ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ ਛੋਟਾ ਵੀਰ deep Sahota ਤੇ ਦਿਨ ਚੜ੍ਹ ਗਿਆ ਤੇ ਸਾਢੇ ਸੱਤ ਦਾ ਟਾਈਮ ਹੋ ਗਿਆ ਤੇ ਆਪਾਂ ਜਾਵਾਂਗੇ ਸ਼ਹਿਰ ਤੇ ਅਹ, ਮੰਮਾ ਨੂੰ ਲੈ ਕੇ ਜਾਣਾ ਸ਼ਹਿਰ ਤੇ ਇੱਕ ਟੇਕ ਕੇ ਆਉਣਾ ਬਾਬੇ ਦੇ ਮੱਥਾ, ਸ਼ਾਇਦ ਸਬਜ਼ੀ ਮੰਡੀ ਵੀ ਜਾਵਾਂਗੇ। ਨਵਤਾਜ ਨਹੀਂ ਠੀਕ, ਉਹਨੂੰ ਇੱਕ ਦਵਾਈ ਦਵਾ ਕੇ ਲਿਆਉਣੀ ਆ। ਹਾਂਜੀ, ਆਪਾਂ ਆ ਗਏ ਸੀਗੇ ਸ਼ਹਿਰ ਤੇ ਜਾਣਾ ਵਾ ਆਪਾਂ ਸਬਜ਼ੀ ਮੰਡੀ ਤੇ ਫਰੂਟ ਮੰਡੀ ਜਾਣਾ। ਉੱਥੋਂ ਲੈਣੇ ਆ ਫਰੂਟ ਲੈਣੇ ਆ, ਸਬਜ਼ੀ ਸੁਬਜ਼ੀ ਲੈਣੀ ਆ। ਚੱਲਦੇ ਆ ਮੰਡੀ, ਮਿਲਦੇ ਆ। ਆ ਗਏ ਸੀਗੇ ਇੱਥੇ ਅਹ, ਕਰਮਚੰਦ ਦੇ ਜੀ ਦੇ ਦੁਕਾਨ ਤੇ, ਮਠਿਆਈਆਂ ਵਾਲੇ ਤੇ, ਤੇ ਇੱਥੋਂ ਲੈਣੀ ਆਪਾਂ ਮਠਿਆਈ। ਤੇ ਮੰਮੀ ਗਏ ਉਹ ਵੀ ਅੰਦਰ ਮਠਿਆਈ ਲੈਣ। ਬਾਬਾ ਜੀ ਦੇ ਜਾਣਾ ਸੀ ਮੱਥਾ ਟੇਕਣ, ਗੱਡੀ ਦਾ ਮੱਥਾ ਟੇਕਣ ਅਹ, ਗਏ ਨਹੀਂ ਸੀ, ਪ੍ਰਸ਼ਾਦ ਨਹੀਂ ਸੀ ਉੱਥੇ ਚੜਾਇਆ ਤੇ ਆਪਾਂ ਬਾਹਰ ਹੀ ਖੜੇ ਆ ਤੇ ਦੇਖਦੇ ਹਾਂ ਹੁਣ ਇਹ ਤੋਂ ਬਾਅਦ ਪਹਿਲਾਂ ਬਾਬੇ ਦੇ ਜਾਂਦੇ ਆ ਜਾਂ ਮੰਡੀ ਜਾਂਦੇ ਆ। ਤੇ ਮੰਮੀ ਨੇ ਮਠਿਆਈ ਲੈ ਲਈ ਆ ਤੇ ਹੁਣ ਆਪਾਂ ਇੱਥੋਂ ਤੁਰਦੇ ਆ, ਚੱਲਦੇ ਆ। ਆ ਵੀ ਆਪਾਂ ਨਿਕਲ ਪਏ ਆ ਤੇ ਮਿਲਦੇ ਆ ਹੁਣ ਉੱਥੇ ਹੀ, ਬਾਬੇ ਦੀ ਜਗ੍ਹਾ ਤੇ ਹੀ। ਲੋ ਵੀ ਮੰਦਿਰ ਆਪਾਂ ਪਹੁੰਚ ਗਏ ਸੀ ਤੇ ਮੱਥਾ ਟੇਕ ਲਿਆ। ਹੁਣ ਜਾਂਦੇ ਤੋਂ ਬਾਅਦ ਮੰਡੀ। ਆਪਾਂ ਜਾਣਾ ਵਾ ਨਵਤਾਜ ਦੀ ਦਵਾਈ ਲੈਣ ਡਾਕਟਰ ਦੇ। ਮੰਦਿਰ ਚੋਂ ਤੁਰ ਪਏ ਸੀ ਤੇ ਹੁਣ ਆਪਾਂ ਜਾਂਦੇ ਮੈਂ ਡਾਕਟਰ ਕੋਲੇ। ਲੋ ਵੀ ਡਾਕਟਰ ਦੇ ਆ ਗਏ।
ਉਹ ਵੀ ਸ- ਉਹ ਵੀ ਸਹੀ, ਉਹ ਵੀ ਉਹ ਵੀ ਸਹੀ ਹੈ।
ਨਵਤਾਜ ਦੇ ਲਾਤਾ ਥਰਮਾਮੀਟਰ
ਜਿਹੜੀ ਹੁਣ ਇੱਥੋਂ ਨਿਕਲਣਾ,
ਇਹਦਾ ਦੇ।
ਜਿਹੜੀ ਲੈਬ ਤੋਂ ਟੈਸਟ ਵੀ ਸਹੀ ਤਾਂ ਉਹ ਆ ਸਹੀ।
ਅੱਗੇ ਸਬਜ਼ੀ ਲੈਣ, ਸਬਜ਼ੀ ਲੈਣੀ ਸੀ ਤੇ ਆਪਾਂ ਖੜੇ ਆ ਘੰਟਾ ਘਰ ਕੋਲੇ। ਹੁਣ ਜਾਵਾਂਗੇ ਘਰ ਨੂੰ। ਉਹ ਵੀ ਆਪਣੀ ਕਰਮਾਂ ਵਾਲੀ ਰੈਡੀ ਆ Baba Budha Sahib ਜਾਣ ਲਈ ਤੇ ਸਾਰੇ ਆਪਣੇ ਤਿਆਰ ਆ। ਚੱਲਦੇ ਆ ਹੁਣ ਇੱਥੇ ਕਰੀ ਤੁਰਦੇ ਆ ਪਿੰਡੋਂ, ਲੈਂਦੇ ਆ ਰੱਬ ਦਾ ਨਾਮ। ਆਪਣੀ ਬੈਠ ਚੁੱਕੀ ਆ ਗੱਡੀ 'ਚ। ਇੱਧਰ ਸਾਡਾ ਛੱਬੀ ਮੁੰਡਾ, ਸਾਡੇ ਪਰਸਨਲ ਬੰਦੇ ਤੇ ਤੁਹਾਨੂੰ ਲੱਗ ਵੀ ਗਈ। ਉਹ ਵੀ ਸੰਗਤ ਵਾਲੀ ਗੱਡੀ ਆਪਣੀ ਪਈ ਆ ਤੁਰ ਤੇ ਆਪਾਂ ਜਾਣਾ ਬੁੱਢਾ ਸਾਹਿਬ ਜਾਂਦੇ ਆ। ਟਾਈਮ ਹੋ ਗਿਆ ਕਾਫੀ ਜ਼ਿਆਦਾ, ਆਪਣੇ ਦੋ ਚਾਰ ਬੰਦੇ ਹੈ ਨਹੀਂ ਸੀਗੇ, ਉਹਨਾਂ ਨੂੰ ਉਡੀਕਦਿਆਂ ਨੇ ਲੇਟ ਹੋ ਗਏ। ਇਸ ਕਰਕੇ ਹੁਣ ਤੁਰ ਪਏ, ਹੋ ਗਈ ਸੰਗਤ ਸਾਰੀ ਇਕੱਠੀ ਤੇ ਆਪਣੇ ਸ਼ੇਰੂ ਨਹੀਂ ਬੈਠੇ ਉੱਤੇ ਸੰਗਤ। ਚਲੋ ਵੀ ਡੀਜ਼ਲ ਪੈਣ ਦਿਆ ਗੱਡੀ 'ਚ। ਲੈ ਬਈ, ਬਣਿਆ ਹੋਇਆ ਟੈਂਕੀ ਪਾਣੀ। ਡੀਜ਼ਲ ਪਵਾ ਲਿਆ ਤੇ ਇੱਕ ਇੱਧਰ ਸਾਡੀ ਬੈਠੀ, ਇੱਧਰ Baba Budha Sahib ਜਾ ਰਹੀ ਗੱਡੀ ਆਂਦੇ ਤੇ ਗੱਡੀ ਕੱਢਦੇ ਪਏ ਬੈਗ, ਛਬੀਲ ਪੀਂਦੇ ਪਏ। ਸੰਗਤ ਨੂੰ ਛਬੀਲ ਪਿਆ ਤੀ ਤੇ ਇੱਧਰ ਵੀਰੋ ਨਹੀਂ ਖਾਲੀ ਗਲਾਸ ਲਈ ਜਾਂਦੇ ਤੇ ਆਪਾਂ ਚੱਕੀਏ ਡਾਲਾ ਤੇ ਚੱਲੀਏ। ਹਰੀਕੀਆਂ ਨਹਿਰਾਂ ਤੇ ਆ ਗਏ ਆ ਤੇ ਸਾਡਾ ਡਰਾਈਵਰ ਮਾਰਦਾ ਸਾਨੂੰ ਚੱਕ ਚੱਕ ਕੇ।
ਗਰਮੀ ਬਹੁਤ ਆ, ਆਪਾਂ ਬੈਠੇ ਹੋਏ ਆ ਮਗਰ। ਆਪਾਂ ਬਾਬੇ ਬੁੱਢੇ ਤੋਂ ਪਿੱਛੇ ਪੱਟੀ ਵਾਲੇ ਮੋੜ ਤੇ ਟੋਲ ਪਰਚੀ ਤੋਂ ਆ ਗਏ ਆ। ਟੋਲ ਪਰਚੀ ਪਰਚੀ ਘਟਾ ਕੇ ਗੱਡੀ ਇੱਥੋਂ ਨਿਕਲ ਪਈ। ਹੁਣ ਚੱਲਦੇ ਆ। ਅਸੀਂ ਨੂੰ ਦਿੱਤਾ ਤਾਰ ਤੇ ਇੱਧਰ ਮੁੰਡੇ ਲੈਣ ਗਏ, ਭੁੱਖ ਲੱਗੀ, ਖਾਣ ਪੀਣ ਨੂੰ ਕੁਝ ਕਰਨੇ ਨਹੀਂ ਸੰਗਤ। ਤੇ ਆਪਾਂ ਆ ਗਏ ਆ ਭਿੱਖੀ ਵਿੰਡ। ਉਹ ਜਲਦੀ ਆਓ ਯਾਰ। ਪੈਸੇ ਕਢਾਉਣ ਤੇ ਏਸੀ ਮਾਣੀ ਖੂਬ ਆਨੰਦ ਮਾਣੇ ਠੰਡਾ ਠੰਡਾ ਏਟੀਐਮ ਤੇ। ਹੁਣ ਕੱਢੂਗਾ ਪੈਸੇ, ਆਹ ਕਢਾ ਲਏ ਪੈਸੇ, ਆਪਾਂ ਚੱਲਦੇ। ਲਓ ਵੀ ਆਪਾਂ ਕਿਹੜੇ ਟਾਇਰ ਲੈ ਕੇ ਸਮਾਨ ਉੱਥੋਂ ਚੱਲ ਪਏ ਸੀ, ਪੈਸੇ ਕਢਵਾ ਕੇ ਗੰਢੇ ਗੁੰਡੇ ਲੈ ਕੇ ਤੇ ਆ ਗਏ ਉਹਨਾਂ ਨੂੰ ਸੰਗਤ ਮੂਹਰੇ ਤੁਰ ਪਏ ਸੀ। ਹੁਣ ਰੋਕਾਂਗੇ ਸਿੱਧਾ ਜਾ ਕੇ Baba Budha Sahib। ਲਓ ਵੀ ਉੱਧਰ ਲਾ ਕੇ ਰਸਤਾ ਬੰਦ ਸੀਗਾ ਤੇ Baba Budha Sahib ਆਪਾਂ ਦੂਸਰੇ ਰਸਤੇ ਆ ਗਏ। ਆ ਮੁੜ ਪਏ ਆ Baba Budha Sahib ਦੇ ਰਸਤੇ ਨੂੰ, ਦਰਬਾਰ ਨੂੰ ਜਾਣ ਨੂੰ। ਲਾਗੇ ਰਹਿ ਗਿਆ, ਦੋ ਕਿਲੋਮੀਟਰ ਰਹਿ ਗਿਆ Baba Budha Sahib ਦਾ ਦਰਬਾਰ। ਇੱਧਰ ਰਸਤਾ ਬਣਦਾ ਪਿਆ, ਉਧਰ ਛਬੀਲ ਦੇ ਲੰਗਰ ਲੱਗੇ ਹੋਏ ਸੀਗੇ, ਰਸਤੇ ਕੀਤੇ ਆ ਬੰਦ। ਲਓ ਵੀ ਫਾਈਨਲੀ ਆਪਾਂ Baba Budha Sahib ਜੀ ਦੇ ਦਰਬਾਰ ਤੇ ਪਹੁੰਚ ਗਏ ਤੇ ਗੱਡੀ ਲਾਉਣੇ ਆ ਪਾਰਕਿੰਗ 'ਚ, ਫਿਰ ਚੱਲਦੇ ਆ ਆਪਾਂ ਬਾਬੇ ਦੇ ਦਰਬਾਰ ਤੇ, ਟੇਕਦੇ ਆ ਮੱਥਾ। ਸੰਗਤ ਆਪਣੀ ਉਤਰਨੀ ਹੋ ਗਈ ਸ਼ੁਰੂ। ਉਹ ਉੱਤੇ ਖੜੇ ਬਾਂਦਰੇ ਦੋ ਤਿੰਨ ਆਪਣੇ ਬਾਬੇ ਦਾ ਦਰਬਾਰ। ਲਓ ਵੀ Baba Budha Sahib ਆ ਗਏ ਤੇ ਪਹਿਲਾਂ ਕਰਾਵਾਂਗੇ ਜੋੜੇ ਜਮਾ, ਫਿਰ ਜਾਵਾਂਗੇ ਮੱਥਾ ਟੇਕਣ। ਆ ਗਏ ਬਾਬਾ ਜੀ ਦੇ ਦਰਬਾਰ। ਲਓ ਵੀ ਜੁੱਤੀਆਂ ਜਮਾ ਦਿੱਤੀਆਂ ਆਪਾਂ ਕਰਾ, ਹੁਣ ਚੱਲਦੇ ਆਂ ਬਾਬਾ ਜੀ ਦੇ ਮੱਥਾ ਟੇਕਣ। ਲਓ ਵੀ ਆਪਾਂ ਕਰਦੇ ਆਂ Baba Budha Sahib ਦੇ ਦਰਬਾਰ ਦੇ ਦਰਸ਼ਨ ਤੇ ਟੇਕਦੇ ਆਂ ਮੱਥਾ। ਪਰਿਕਰਮਾ ਕਰਕੇ ਫਿਰ ਕਰਦੇ ਆਂ ਇਸ਼ਨਾਨ। ਤੇ ਨਾਲ ਦੇ ਪਰਿਕਰਮਾ ਕਰੀ ਜਾਂਦੇ ਸਾਰੇ ਇੱਧਰ ਅੱਗੇ ਚਲੇ ਗਏ ਆ। ਕੁਛ ਕੁ ਮੈਂਬਰ ਉਹ ਲੱਗੇ ਪਏ ਆ ਇਸ਼ਨਾਨ ਦੀਆਂ ਤਿਆਰੀਆਂ ਤੇ ਕੁਛ ਕੁ ਮੈਂਬਰ ਆਪਣੇ ਇੱਧਰ ਇਸ਼ਨਾਨ ਕਰੀ ਜਾਂਦੇ ਆ। ਆ ਲੱਗੇ ਆਉਂਦੇ ਤੇ ਲੱਗੇ ਆਉਂਦੇ ਇਸ਼ਨਾਨ ਕਰਨ। ਆ ਰਿਹਾ ਦਰਬਾਰ ਬਾਬਾ ਜੀ ਦਾ।
ਮੱਛੀਆਂ ਫੜੀਆਂ ਸੀ।
ਕਿੰਨੇ ਹੋਰ ਕੀ ਕਰਿਆ ਸੀ?
ਮੈਂ। ਹੁਣ ਮੈਂ ਲਾਇਆ ਸੀ।
ਇੱਧਰ ਬੁੱਕਾ ਕਰਕੇ। ਇੱਧਰ ਸਾਡੇ ਨਿਆਣੇ ਹੋਏ ਪਏ ਫਿਸ਼ ਵਾਲੇ, ਮੱਛੀਆਂ ਫੜਦੇ ਫਿਰਦੇ ਆ। ਕਰੋ ਦਰਬਾਰ ਦੇ ਦਰਸ਼ਨ Baba Budha Sahib ਜੀ ਦੇ। Baba Budha Sahib ਦੇ ਦਰਬਾਰ ਦੇ ਆਪਾਂ ਆਏ ਸੀ Baba Budha Sahib ਗ- ਆਪਣੀ ਗੱਡੀ ਲੈ ਕੇ। ਦਰਬਾਰ।
ਚਲੋ।
ਆਪਾਂ ਮੱਥਾ ਟੇਕ ਕੇ ਬਾਹਰ ਆ ਗਏ ਤੇ ਇਹ ਤੋਂ ਬਾਅਦ ਜਾਵਾਂਗੇ ਲੰਗਰ ਹਾਲ 'ਚ। ਆਪਣੀ ਸੰਗਤ ਇੱਧਰ ਆਪਣੀ ਸੰਗਤ ਆ ਰਹੀ ਆ। ਉਹ ਹੁਣ ਲੈਂਦੇ ਆਪਾਂ ਬਾਬਾ ਜੀ ਤੋਂ ਦੇਗ, ਤੇ ਦੇਗ ਲੈ ਕੇ ਤੇ ਫਿਰ ਜਾਵਾਂਗੇ ਲੰਗਰ ਹਾਲ 'ਚ। ਲਓ ਵੀ ਦੇਗ ਲੈ ਲਈ ਤੇ ਹੁਣ ਆਪਾਂ ਜਾਂਦੇ ਲੰਗਰ ਹਾਲ 'ਚ। ਤੇ ਆਹ ਸਾਡੀ ਜੋੜੀ ਲੰਗਰ ਹਾਲ 'ਚ ਸਭ ਤੋਂ ਫਸਟ ਨੰਬਰ ਤੇ ਹੁੰਦੀ ਆ। ਇਹ ਸਾਡਾ ਖੁਸ਼ੂ ਸੱਚ ਸੋਖਾ। ਲਓ ਵੀ ਆਪਾਂ ਲੰਗਰ ਹਾਲ 'ਚ ਆ ਗਏ ਤੇ ਛਕਦੇ ਹੁਣ ਲੰਗਰ। ਬਾਕੀ ਲਓ ਵੀ ਤਾਜ ਨਹੀਂ ਵੇਖੋ ਖੇਡਦੇ ਗੁਬਾਰਿਆਂ ਨਾਲ। ਮੱਥਾ ਲਿਆ ਆਪਾਂ ਟੇਕ ਤੇ ਹੁਣ ਘਰ ਨੂੰ ਵਾਪਸੀ ਜਾਣ ਦੀ ਕਰੀ ਜਾਂਦੇ ਤਿਆਰੀ। ਸੰਗਤ ਗੱਡੀ 'ਚ ਬੈਠੀ ਜਾਂਦੀ ਆ ਤੇ ਇੱਧਰ ਕਮਲੇ ਹੋ ਗਏ ਲੋਕ, ਆਈਸਕ੍ਰੀਮ ਹੀ ਖਾਈ ਜਾਂਦੇ, ਹੋਰ ਨਹੀਂ ਕੁਝ। ਤੇ ਸੰਗਤ ਜਕਾਰੇ ਲਾਈ ਜਾਂਦੀ, ਇੱਧਰ ਫੈਰ ਵੀ ਹੋਈ ਜਾਂਦੇ। ਆਪਾਂ ਜੀਰੇ ਨੂੰ ਤੇ ਸੰਗਤ ਸਾਰੀ ਅੱਧੀ ਤੇ ਅੱਧੀ ਲੇਟੇ ਮਾਰੀ ਪਈ ਆ ਤੇ ਹੋ ਗਈ ਆ ਰਵਾਨਾ ਹੁਣ ਜੀਰੇ ਨੂੰ ਹੋ ਗਈ ਗੱਡੀ ਆਪਣੀ ਮੁੜ ਪਈ ਆ। ਲਓ ਵੀ ਆ ਗਏ, ਮਖੂ ਰੁਕ ਗਏ ਸੀ ਤੇ ਟਾਈਮ ਹੋ ਗਿਆ ਸਾਢੇ ਅੱਠ ਦਾ, ਲੇਟ ਹੀ ਹੋ ਗਏ। ਬੱਚਿਆਂ ਨੇ ਪਾਣੀ ਪੂਣੀ ਪੀਣਾ ਸੀ ਤੇ ਪਾਣੀ ਪੂਣੀ ਪਿਆਉਣ ਲੱਗ ਪਏ। ਬਸ ਇਹ ਤੋਂ ਬਾਅਦ ਹੁਣ ਘਰੇ ਸਿੱਧਾ ਸਟਾਪ ਲੱਗਣਾ। ਸੋ ਫਾਈਨਲੀ ਆਪਾਂ ਘਰੇ ਪਹੁੰਚ ਗਏ ਆ ਤੇ ਸੰਗਤ ਉਤਰਨੀ ਹੋ ਗਈ ਸ਼ੁਰੂ। ਤੇ ਰਾਣੀ ਸੁੰਦਰਾ ਦਿੱਤਾ ਦਿੱਤੀ ਆ ਡੱਕ। ਲਓ ਵੀ ਫਾਈਨਲ ਆਪਣੀ ਗੱਡੀ ਆ ਗਈ ਆ ਘਰੇ ਤੇ ਸੰਗਤ ਉੱਤਰ ਉੱਤਰ ਜਾ ਰਹੀ ਆ ਘਰ ਨੂੰ। ਤੇ ਆਪਾਂ ਪਹੁੰਚ ਗਏ ਆ ਘਰੇ ਤੇ ਟਾਈਮ ਹੋ ਗਿਆ ਸਵਾ ਕੁ ਨੌ ਦਾ ਤੇ ਹੁਣ ਜਾਂਦੇ ਆ ਘਰ ਨੂੰ। ਸੋ ਹਾਂਜੀ ਗਾਇਜ਼, ਆਪਾਂ ਆ ਗਏ ਸੀ ਘਰੇ ਤੇ ਟਾਈਮ ਹੋ ਗਿਆ ਸਾਢੇ ਦਸ ਦਾ ਤੇ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਹਾਂ ਖਤਮ। ਤੇ ਦੇਖ ਲਿਓ ਕਿੱਦਾਂ ਰਿਹਾ ਆਪਣਾ ਸਫ਼ਰ ਤੇ ਆਪਾਂ ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। So bye.